ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਬਾਬਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਜ਼ਮੀ ਕਮੈਂਟ ਵੀ ਕਰਿਆ ਕਰੋ ਸਾਰੇ ਆਪਣਾ। ਮੈਂ ਸਾਰੇ ਵੀਰਾਂ ਦੇ ਕਮੈਂਟ ਪੜ੍ਹਦਾ ਹੁੰਦਾ ਤੇ ਕਮੈਂਟ ਪੜ੍ਹ ਕੇ ਸਵਾਦ ਵੀ ਬਹੁਤ ਆਉਂਦਾ, ਇੰਨੇ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਆ। ਤੇ ਬਾਬਿਓ, ਆਹ ਚੱਕੋ ਜਰਾ, ਕੇਰੀ ਪਾਈ ਹੁਣ ਆਪਾਂ ਇਹਨਾਂ ਨੂੰ ਇੱਟ ਕੁੱਟ ਕੇ ਨਾ, ਇੱਟ ਕੁੱਟ ਕੇ ਪਾਈ ਆ। ਤੇ Kabutar ਇਹਨਾਂ ਜਿੱਦਾਂ ਪਾਣੀ ਪੂਣੀ ਵਾਲੀ ਬਿੱਠ ਮਾਰਦੇ ਜਾਂ ਕੁਛ ਵੀ, ਇਹਦੇ ਨਾਲ ਸਹੀ ਹੋ ਜਾਣਗੇ, ਹਨਾ। ਤੇ ਕਬੂਤਰੀਆਂ ਨੂੰ ਪਾਤੀ ਆ ਤੇ ਕਬੂਤਰਾਂ ਨੂੰ ਵੀ ਪਾਉਂਦੇ ਆ। ਅੱਜ ਉਡਾਉਣੇ ਨਹੀਂ ਆਪਾਂ, ਅੱਜ ਖਾਣ ਦਿਓ ਇਹਨਾਂ ਨੂੰ ਥੋੜ੍ਹੀ ਬਾਹਲੀ, ਹਨਾ। ਫਿਰ ਚੱਕ ਲੈਂਦੇ ਟਰੇ, ਥੋੜ੍ਹੀ ਜਿਹੀ ਖਾ ਲੈਣ ਦਿਓ ਇਹਨਾਂ ਨੂੰ ਸਾਰਿਆਂ ਨੂੰ। ਲਓ ਬਾਬਿਓ, ਇਹਨਾਂ ਨੂੰ ਲੱਸੀ ਦਿੱਤੀ ਮੈਂ 20-20 ml, ਇੱਕ ਟੈਰਾਮਾਈਸਿਨ ਦਾ ਕੈਪਸੂਲ ਤੇ ਇੱਕ ਬੀਕਾਸੂਲ ਦਾ ਕੈਪਸੂਲ। ਤੇ ਉਹ ਵਾਲਾ ਵੱਡਾ ਗਲਾਸ ਭਰਿਆ ਸੀ ਲੱਸੀ ਦਾ ਆਪਾਂ, ਆਹ ਵਾਲਾ, ਤੇ ਇਹਦੇ ਵਿੱਚ ਇੱਕ ਇੱਕ ਕੈਪਸੂਲ ਹੀ ਪਾਇਆ ਬਸ, ਇੱਕ ਟੈਰਾਮਾਈਸਿਨ ਦਾ, ਇੱਕ ਬੀਕਾਸੂਲ ਦਾ। ਤੇ ਉਹ ਜੇ ਇਹਨਾਂ ਦੇ ਅੰਦਰ ਕੋਈ ਬੁਖਾਰ ਜਾਂ ਕੋਈ ਉੱਦਾਂ ਦੀ ਪ੍ਰੋਬਲਮ ਮਾੜੀ ਮੋਟੀ ਹੋਊਗੀ, ਉਹ ਟੈਰਾਮਾਈਸਿਨ ਦਾ ਕੈਪਸੂਲ ਜਿਹੜਾ ਆ, ਉਹ ਗਰਮੈਸ਼ ਭਰ ਦੂ, ਥਕਾਨ ਲਾਹ ਦੂ ਇਹਨਾਂ ਦੀ, ਹਨਾ। ਤੇ ਜਿਹੜਾ ਬੀਕਾਸੂਲ ਦਾ ਕੈਪਸੂਲ ਆ, ਉਹ ਗਰਮੀ ਕੱਢ ਦੂ ਇਹਨਾਂ ਦੀ ਅੰਦਰ ਜੇ ਗਰਮੀ ਹੋਈ ਤਾਂ। ਆ ਸਾਰੇ Kabutar ਹੁਣ ਗੁੱਛਾਂ 'ਚ ਠੰਡੀ ਲੱਸੀ ਦਿੱਤੀ ਨਾ, ਉਹਦੇ ਕਰਕੇ ਇਕੱਠੇ ਜਿਹੇ ਹੋ ਕੇ ਬੈਠੇ ਆ। ਇੰਨੀ ਠੰਡੀ ਵੀ ਨਹੀਂ, ਚਲੋ ਫਰਿੱਜ ਵਾਲੀ ਤਾਂ ਠੰਡੀ ਹੁੰਦੀ, ਵਿੱਚ ਪਾਣੀ ਟੂਟੀ ਦਾ ਪਾਇਆ ਸੀ ਮੈਂ, ਉਹਦੇ ਕਰਕੇ ਆ ਹੁੰਦਾ, ਨਹੀਂ ਤਾਂ ਹੁਣ ਸਾਰੇ Kabutar ਗੁੜਕਦੇ ਸੀ ਆ ਸਾਰੇ, ਐਂ ਵਧੀਆ ਲੱਗੇ ਸੀ ਹਨਾ ਨਜ਼ਾਰੇ ਨਾਲ। ਤੇ ਬਾਕੀ ਠੀਕ ਆ, ਓਕੇ ਦੀ ਰਿਪੋਰਟ ਆ। ਤੇ ਆ ਬਦਾਮ ਛਿੱਲ ਕੇ ਹੁਣੇ ਰੱਖ ਲਈਏ, ਪਾਣੀ ਧੋਣ ਵਾਲਾ, ਰਾਤ ਭੇ ਸੀ ਇਹਦੇ ਵਿੱਚ ਹੀ, ਹਨਾ। ਛਿੱਲ ਲੈਂਦੇ ਆ, ਛਿੱਲ ਕੇ ਧੋ ਕੇ ਚੰਗੀ ਤਰ੍ਹਾਂ ਪਾਣੀ ਭਰ ਲੈਂਦੇ ਇਹਦੇ ਵਿੱਚ ਵੀ। ਠਹਿਰ ਕੇ ਪਾਉਣੇ ਆ, ਇਹਦਾ ਲੱਸੀ ਲੁੱਸੀ ਆ ਖਿੱਚ ਜਾਣ ਜਿਹੜੀ ਆਪਾਂ ਦਿੱਤੀ ਆ। ਤੇ ਬਾਬੇ ਅੱਜ ਸ਼ਹਿਰ ਵੀ ਜਾ ਕੇ ਆਏ, ਤਾਂਹੀਓ ਲੇਟ ਹੋ ਗਏ, Kabutar ਅੱਜ ਉਡਾਏ ਹੀ ਨਹੀਂ ਗੇ। Kabutar ਤਾਂ ਨਹੀਂ ਉਡਾਏ ਸੀ ਅੱਜ, ਤੇ ਆਹ ਲਾਉਣੀ ਸੀ ਇਹਨਾਂ ਨੂੰ, ਬੀਕਾਸੂਲ ਦਾ ਤੇ ਟੈਰਾਮਾਈਸਿਨ ਦਾ ਕੈਪਸੂਲ ਲਾਉਣਾ ਸੀ ਤੇ ਲੱਸੀ ਲਾਉਣੀ ਸੀ। ਉੱਦਾਂ ਵੀ ਹੁਣ ਨਾਗੇ ਪਾਉਣੇ ਆ, ਜਿੱਦਾਂ ਇੱਕ ਦਿਨ ਉਡਾਇਆ ਕਰਨ, ਇੱਕ ਦਿਨ ਨਹੀਂ। ਇਹ Kabutar ਹੁਣ ਚੱਲ ਪਏ ਆ, ਪੁਰਾਣੇ ਹੋ ਗਏ, ਹੋਰ ਹੀ ਨਾ ਕਬੂਤਰਾਂ ਦਾ ਸੱਤਿਆਨਾਸ਼ ਹੋ ਜੇ, ਹਨਾ। ਤੇ ਠੀਕ ਆ, ਓਕੇ ਆ ਬਾਬੇ, Kabutar ਵੇਟ ਵੀ ਸੋਹਣਾ ਬਣਾ ਗਏ ਆ, ਗੋਲ ਆ ਪੂਰੇ, ਕੋਈ ਕਮੀ ਪੇਸ਼ੀ ਨਹੀਂ ਆ। ਹੁਣੇ 10-15 ਮਿੰਟਾਂ ਨੂੰ ਇਹਨਾਂ ਨੇ ਦੇਖਿਓ ਇੱਥੇ ਰੌਣਕ ਲਾਉਣ ਲੱਗ ਪੈਣੀ ਆ। ਆ ਲੱਸੀ ਕਰਕੇ ਇਕੱਠੇ ਜਿਹੇ ਹੋਏ, ਠੰਡੀ ਆ ਨਾ ਲੱਸੀ, ਉਹਨੇ ਕਰਨਾ ਮਾੜਾ ਜਿਹਾ ਇਕੱਠਾ ਇਹਨਾਂ ਨੂੰ, ਹੋ ਜੂਗਾ ਸਾਰਾ। ਕਬੂਤਰੀਆਂ ਸਹੀ ਹੋ ਗਈਆਂ, ਇਹਨਾਂ ਨੂੰ ਪਹਿਲਾਂ ਲਾਈ ਸੀ, ਇਹ ਸਾਰੀਆਂ ਸਹੀ ਹੋ ਗਈਆਂ, ਇਹਨਾਂ ਨੇ ਖਿੱਚ ਲਈ ਆ। ਤੇ ਬਿੱਠਾਂ ਬੁੱਠਾਂ ਵੀ ਸੋਹਣੀਆਂ ਮਾਰਨ ਲੱਗ ਪਏ ਆ। ਤੇ ਆ ਤੁਹਾਨੂੰ ਦਿਖਾਉਣਾ, ਪਹਿਲਾਂ ਬਿੱਠਾਂ ਦੀ ਵੀ ਤੁਸੀਂ ਵੀਡੀਓ ਦੇਖੀ ਹੋਣੀ ਆ ਵੀ ਬਿੱਠਾਂ ਦੂਜੀਆਂ ਕਾਲੀਆਂ ਸ਼ਾਹ ਹਨਾ, ਸੌਰੀ, ਹਰੀਆਂ ਬਿੱਠਾਂ ਮਾਰਦੇ ਸੀ। ਆਹ ਹੁਣ ਬਿੱਠ ਆਪਣੀ ਆਹ ਰਹਿ ਗਈ ਹੁਣ। ਪਹਿਲਾਂ ਬਿੱਠਾਂ ਮਾਰਦੇ ਸੀ ਇੱਦਾਂ ਦੀਆਂ, ਇਹ ਪੁਰਾਣਾ ਕੱਪੜੇ ਦੇ ਦਾਗ ਆ, ਪੁਰਾਣੀ ਆ ਕਿਤੇ ਬਿੱਠ, ਆਹ ਹੁਣ ਦੀ ਬਿੱਠ ਆ। ਤੇ ਇੰਨਾ ਕਬੂਤਰਾਂ ਨੂੰ ਹੁਣ ਫਰਕ ਪੈ ਗਿਆ ਹਨਾ, ਤੇ ਹੋ ਜਾਣਗੇ ਹੌਲੀ ਹੌਲੀ, ਬਿਲਕੁਲ ਸੈੱਟ ਹੋ ਜਾਣਗੇ, ਕੋਈ ਚੱਕਰ ਨਹੀਂ। ਲੋ ਵੀ ਬਾਬਿਓ, ਇਹਨਾਂ ਨੂੰ ਬਦਾਮ ਬਦੂਮ ਪਾ ਕੇ, ਠੀਕ ਆ, ਪਹਿਲਾਂ ਲੱਸੀ ਲੁੱਸੀ ਖਿਚਾ ਲਈ ਸੀ ਆਪਾਂ, ਉਹ ਪਹਿਲਾਂ ਵੀ ਦੱਸਿਆ ਨਾ ਵੀਡੀਓ 'ਚ, ਤੇ A to Z ਕੰਮ ਨਿਬੇੜ ਲਿਆ। ਹੁਣ ਬਾਬੇ ਇਹਨਾਂ ਨੂੰ ਦੇਣਾ ਆਪਾਂ ਖਮੀਰਾ। ਖਮੀਰਾ ਇਹਨਾਂ ਦਾ ਕਿੱਥੇ ਰੱਖ ਲਿਆ ਯਾਰ, ਉਹ ਵੀ ਲੱਭਦੇ ਆ। ਖਮੀਰਾ ਵਿੱਚ ਵੰਗ ਭਸਮ ਪਾਈ ਆ, ਠੀਕ ਹੈ, ਦਵਾਲ ਮਿਕਸ ਆ, ਖਮੀਰਾ ਆ ਤੇ ਵੰਗ ਭਸਮ, ਇਹ ਤਿੰਨ ਚੀਜ਼ਾਂ ਨੂੰ ਵੀਰੇ ਮਿਕਸ ਕੀਤਾ। ਜਿੱਦਾਂ Kabutar ਰਿਹਾਇਸ਼ ਬਾਹਲੀ ਰੱਖਦੇ ਹਨਾ, Kabutar ਖਾਲੀ ਖੂਲੀ ਨਹੀਂ ਹੁੰਦੇ। ਜਿਹੜੀ ਵੰਗ ਭਸਮ ਆ, ਇਹ ਰਿਹਾਇਸ਼ ਵੀ ਖਤਮ ਕਰਦੀ ਆ Kabutar, ਰਿਹਾਇਸ਼ ਨਹੀਂ ਰੱਖਦੇ ਇਹਦੇ ਨਾਲ, ਠੀਕ ਆ, ਦਾਣੇ ਨੂੰ ਖਤਮ ਕਰਦੀ ਆ ਅੰਦਰੋਂ। ਤੇ ਉੱਦਾਂ ਵੀ ਇਹ ਖੂਨ ਦੀ ਸਫਾਈ ਵੀ ਕਰਦੀ ਆ, ਹਨਾ, ਤੇ ਖੂਨ ਵੀ ਵਧਾਉਂਦੀ ਆ ਬਾਬਿਓ ਜਿਹੜੀ ਇਹ ਭਸਮ ਆ। ਥੱਲਿਓਂ Kabutar ਨੂੰ ਗੋਲ ਕਰਦੀ ਆ, ਹਨਾ, ਕਰਦੀ ਹੌਲੀ ਹੌਲੀ। ਇਹ ਨਹੀਂ ਕਿ ਆਪਾਂ ਕਹੀਏ ਵੀ ਜਿੱਦਾਂ ਅੱਜ ਦੇਤੀ ਤਾਂ ਗੋਲ ਹੋ ਗਏ, ਦਿਨ ਤਾਂ ਲੱਗਣਗੇ। ਤੇ ਹੁਣ Kabutar ਸਾਰੇ ਵਧੀਆ ਕੁੜਕਦੇ ਖੁਰਕਦੇ ਪਏ ਸੀ, ਹਨਾ, ਤੇ ਆਹ ਕੁਛ ਕੁ ਲੱਗੇ ਵੀ ਆ। ਤੇ ਉਹ ਵੀ Kabutar 'ਚ ਫਰਕ ਆ। ਹੁਣ ਉਹ ਲੰਮੇ ਪਿਆ ਸੀ, ਐਨ ਸੁੱਤਾ ਸੀ। ਉਹ ਸੌਣਾ ਵਧੀਆ ਹੁੰਦਾ, ਐਦਾਂ ਗੁੱਛ ਮਾਰ ਕੇ ਪੈਣਾ ਉਹ ਗਲਤ ਗੱਲ ਆ। ਜਿਹੜਾ ਸੋ ਜਵੇ Kabutar ਉਹ ਸਭ ਤੋਂ ਬੈਸਟ ਹੁੰਦਾ। ਜਿਹੜਾ Kabutar ਪੱਲਾ ਸਿੱਟ ਕੇ ਸੌਂਦਾ ਨਾ ਥੱਲੇ, ਉਹ Kabutar ਮੇਰੇ ਹਿਸਾਬ ਨਾਲ ਬਾਜੀ ਨਹੀਂ ਹਾਰਦਾ ਜੇ ਉਹ ਉੱਦਾਂ ਹੀ ਤੰਦਰੁਸਤ ਰਹੂਗਾ। ਜਿਹੜਾ Kabutar ਸੌਂਦਾ ਥੱਲੇ ਲੰਮੇ ਪੈ ਕੇ, ਜਿਹੜਾ ਇਹਦਾ ਗੁੱਛੂ ਜਿਹਾ ਬਣ ਕੇ, ਘੁੱਗੂ ਜਿਹਾ ਬਣ ਕੇ ਜਿੱਦਾਂ ਉਹ ਬੈਠਾ ਇੱਕ, ਇਹ ਕੰਮ ਗਲਤ ਆ। ਉਹ Kabutar ਬਿਲਕੁਲ ਸਹੀ ਆ, ਥੱਲੇ ਗੋਲ ਵੀ ਆ, ਲਾਲ ਵੀ ਆ, ਬਸ ਉਹਨੂੰ ਆਦਤ ਪਤਾ ਨਹੀਂ ਕੀ ਮਾੜੀ ਮਲੱਪਾਂ ਦੀ ਵੀ ਲਾਤੀ ਆ। ਉਹ ਬਹਿੰਦਾ ਪਤੰਦਰ ਐਂ ਹੀ ਆ, ਗੁੱਛ ਜਿਹੀ ਮਾਰ ਕੇ ਉੱਡਦਾ ਵੀ ਸੋਹਣਾ, 12 1 ਵਜਾਈ ਜਾਂਦਾ, ਹਨਾ। ਤੇ ਪਰ ਇੱਦਾਂ ਬਹਿਣਾ ਨਹੀਂ ਚਾਹੀਦਾ ਇਹ। ਇਹਦੇ ਵੱਲ ਦੇਖ ਕੇ ਹੋਰ ਵੀ Kabutar ਬਹਿੰਦੇ ਆ, ਦੇਖਦੇ ਆ ਇਹਨੂੰ। ਜੇ ਤਾਂ ਕੱਲ੍ਹ ਦੀ ਡਾਰ ਕਰਾਣੀ ਆ ਇਹਨੂੰ, ਜੇ ਤਾਂ ਮੰਨ ਗਿਆ, ਸਹੀ ਹੋ ਗਿਆ ਕੱਲ੍ਹ ਦੀ ਡਾਰ ਕਰਕੇ ਆ ਕੇ, ਇੱਦਾਂ ਨਾ ਬੈਠਾ ਫਿਰ ਤਾਂ ਠੀਕ ਆ। ਜੇ ਕੱਲ੍ਹ ਨੂੰ ਫਿਰ ਇੱਦਾਂ ਹੀ ਬੈਠਾ ਆ ਕੇ, ਚੱਕ ਕੇ ਅੰਦਰ, ਫੇਰ ਨਹੀਂ ਉਡਾਉਣਾ, ਇਹਦੀ ਜਗ੍ਹਾ ਹੋਰ ਭਰਤੀ ਕਰਾਂਗੇ ਇੱਥੇ, ਹਨਾ। ਅੱਵਲ ਤਾਂ ਇੰਨੇ ਕੁ ਛੱਡ ਹੋ ਜਾਣ ਬੜੇ ਆ ਯਾਰ। ਇਹ ਬਾਬੇ ਮੇਰੇ ਹਿਸਾਬ ਨਾਲ 9 ਕੁ ਆ ਪਈਆਂ ਉੱਤੇ ਕਬੂਤਰੀਆਂ, 9 ਕੁ 10, ਠੀਕ ਆ, ਤੇ 4 4 8 ਤੇ 9 ਆ ਪਏ ਆ, ਠੀਕ ਆ। ਇੰਨੀਆਂ ਬਾਜ਼ੀਆਂ ਤਾਂ ਹੈ ਨਹੀਂ, 18 18 17 Kabutar ਹੋ ਗਏ। ਫੇਰ ਇੱਧਰ ਵੀ ਤਾਂ ਬਦਾਮ ਪਾਉਂਦੇ ਪਏ ਜਿਹੜੇ ਅੰਦਰ ਆ, ਤੇ 6 ਖਰੇ 7 ਉੱਥੇ ਆ ਅੰਦਰ, ਜਿਹਨਾਂ ਨੂੰ ਬਦਾਮ ਪਾਉਂਦੇ ਪਰ ਕੱਢੀਆਂ ਨਹੀਂ, ਉਹਨਾਂ ਨੂੰ ਗਿਰੀਆਂ ਪਾਉਣ ਡਏ ਆ ਵੀ ਸੈੱਟ ਹੋ ਜਾਣ। ਕਿਤੇ ਕਿਤੇ ਕੱਢ ਲਈਦੀਆਂ ਹਫ਼ਤੇ 'ਚ ਇੱਕ ਦੋ ਵਾਰੀ, ਤੇ ਉਹਨਾਂ ਨੂੰ ਦੋ ਦੋ ਚਾਰ ਚਾਰ ਗਿਰੀਆਂ ਪਾ ਦਿੰਦਾ ਹੁੰਦਾ। ਬਾਕੀ ਕਣਕ ਕੁਣਕ, ਹਲਕੀ ਛੋਲਿਆਂ ਦੀ ਦਾਲ ਪਾ ਦਈਦੀ ਆ ਉਹਨਾਂ ਨੂੰ, ਤੇ ਦੋ ਦੋ ਚਾਰ ਚਾਰ ਦਾਣੇ, ਹਨਾ, ਇਹਨਾਂ ਨੂੰ ਵੀ ਪਾਉਣੇ ਸ਼ੁਰੂ ਕੀਤੇ ਆ। ਹੁਣ 4 ਕੁ ਦਿਨ ਪਾਵਾਂਗੇ, 4 ਤੋਂ 5 ਦਿਨ। ਗਰਮੀ ਬਹੁਤ ਆ, ਮੂੰਹ ਨਾ ਪੱਟਣ ਲੱਗ ਪੈਣ, ਹਨਾ। ਜਿਹੜੀ ਵੀਕਨੈਸ ਆ ਉਹ ਇੱਦਾਂ ਹੀ ਪੂਰੀ ਹੋਈ। ਛੋਲੇ ਲਿਆਉਂਦੇ ਆ ਅੱਜ, ਭਿੰਨੇ ਆ, ਇੱਕ ਇੱਕ ਜਾਂ ਦੋ ਦੋ ਛੋਲਿਆਂ ਦੇ ਦਾਣੇ ਉਹ ਇਹਨਾਂ ਨੂੰ ਦਿਆ ਕਰਾਂਗੇ ਆਪ, ਇੱਕ ਜਾਂ ਦੋ ਬਸ, ਇਹ ਤੋਂ ਵੱਧ ਨਹੀਂ। ਤੇ ਲਿਆਵਾਂਗੇ ਸੋਇਆਬੀਨ ਦੀ ਦਾਲ ਲਿਆਵਾਂਗੇ ਭੇ ਕੇ, ਇੱਕ ਤੋਂ ਦੋ ਦਾਣੇ ਉਹ ਦਿਆ ਕਰਾਂਗੇ, ਠੀਕ ਆ। ਉਨੀ ਬਦਾਮਾਂ ਦੀ ਮਾਤਰਾ ਘਟਾ ਦਾਂਗੇ, ਕਣਕ ਵਧਾ ਲਾਂਗੇ ਥੋੜ੍ਹੀ ਜਿਹੀ। ਇਹਨਾਂ 'ਚ ਜਾਨ ਹੀ ਪਾਉਣੀ ਪੈਣੀ ਆ, ਹੋਰ ਕੁਛ ਨਹੀਂ ਆ। ਬਾਕੀ ਠੀਕ ਆ, ਕਿਉਂਕਿ ਕਮਜ਼ੋਰ ਹੋਏ ਸੀ ਤੇ ਕਮਜ਼ੋਰੀ ਇੱਦਾਂ ਹੀ ਹਟੂਗੀ। ਮੂੰਗੀ ਵੀ ਪਾ ਸਕਦੇ ਹਲਕੀ ਫੁਲਕੀ ਜਿੱਦਾਂ ਨਹੀਂ ਉਡਾਉਣੇ, ਠੀਕ ਆ, ਉਹ ਵੀ ਦੋ ਦੋ ਚਾਰ ਚਾਰ ਦਾਣੇ। ਇਹ ਨਹੀਂ ਕਿ ਮੁੱਠਾ ਭਰ ਕੇ ਸਿੱਟ ਦੇਣੇ ਆ, 2 ਤੋਂ 3 ਜਾਂ 4 ਦਾਣੇ, ਜ਼ਿਆਦਾ ਨਾ ਆਵੇ, ਕਿਉਂਕਿ ਜੋ ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਨਿੱਕਾ ਜਿਹਾ ਤਾਂ ਸਰੀਰ ਆ ਯਾਰ, ਇਹਨਾਂ ਦਾ ਕਿਹੜਾ ਐਡਾ ਸਰੀਰ ਆ, ਹਨਾ। ਨਿੱਕਾ ਜਿਹਾ ਸਰੀਰ ਆ, ਉਹ ਦੋ ਚੋਂ ਨਹੀਂ ਕੰਮ ਕਰ ਦੇਣਾ। ਬਾਕੀ ਮੇਨ ਕਣਕ, ਕਣਕ ਨਾ ਵੀਰੇ ਖਤਮ ਹੋਣ, ਕਣਕ ਦੇ ਨਾਲ ਹੀ Kabutar ਦਾ weight ਬਣਦਾ, ਬਦਾਮਾਂ ਨਾਲ weight ਨਹੀਂ ਬਣਦਾ, weight ਕਣਕ ਨਾਲ ਹੀ ਬਣੂਗਾ। ਆਹ ਦੇਖ ਲਓ ਬਾਬਿਓ, ਆਹ ਤਾਂ ਆਵੇ ਦੇਖੀ ਨਾ, ਦੇਖੋ ਕਰਲੀ ਜਾਂਦੀ ਇੱਥੋਂ, ਆਹ ਕਰਲੀ ਬੈਠੀ ਵੀ ਹੈ ਨਾ, ਤੇ ਮਰੀ ਪਈ ਆ ਹੁਣ ਇਹ। ਅਕਸਰ ਇੱਥੇ ਕੁੱਜਿਆਂ ਕੱਜਿਆਂ 'ਚ ਹੀ ਵੜਦੀ ਹੋਊਗੀ। ਇੱਥੋਂ ਗਈ ਤਾਂ ਮੇਰਾ ਸ਼ੱਕ ਸਹੀ ਸੀ ਵੀ ਇੱਦਾਂ ਦੀਆਂ ਚੀਜ਼ਾਂ ਕੋਈ ਨਾ ਕੋਈ ਤਾਂ ਖੁੱਡਿਆਂ 'ਚ ਹੈਗੀਆਂ। ਪਹਿਲਾਂ ਕਦੀ ਕਰਲੀ ਦੇਖੀ ਨਹੀਂ ਹੈਗੀ, ਆ ਪਹਿਲੀ ਵਾਰੀ ਕਰਲੀ ਦੇਖੀ ਅੱਜ ਆਪਾਂ ਖੁੱਡੇ ਦੇ ਵਿੱਚ।
ਕਿਉਂਕਿ ਆਪਣਾ ਉੱਤੇ ਆ ਘਰ, ਕੋਠੀ ਦੇ ਸਿਰੇ ਤੇ ਆ ਗਈ, ਇੱਥੇ ਕਿਰਲੀਆਂ ਕੁਰਲੀਆਂ ਘੱਟੇ ਈ ਆ। ਤੇ ਇਹ ਮੈਨੂੰ ਲੱਗਦਾ ਮਰੀ ਮੁਰੀ, ਇਹਨੂੰ ਸਿੱਟਦਾ ਚੱਕ ਕੇ ਬਾਹਰ ਅੱਗੇ, ਪਤਾ ਨਹੀਂ ਜੀਂਦੀ ਆ, ਦੇਖਾਂ। ਮਰੀ ਪਈ ਆ ਤਾਂ। ਇਹ ਕੁੜੀ ਇਹ ਵੀ ਕਿੱਥੋਂ ਆ ਗਈ? ਮੈਂ ਵੀ ਨਾ ਕਹਾਂ ਅੱਜ ਸਮੈਲ ਆਉਣ ਡਈ ਸੀ। ਪਰ ਪੂਰ ਖਾਧੇ ਆ ਇਹਨੇ। ਚੱਲ ਉਸਤਾਦਣੀਏ ਬਾਹਰ, ਚੱਲ ਚੱਲ ਇੱਥੋਂ ਦੀ ਹੋਈ। ਚੱਕ, ਉਧਰੋਂ ਮਾਰਦੇ ਆ ਚੱਕ ਕੇ ਬਾਹਰ। ਹਾਂਜੀ ਬਈ, ਕਿੱਦਾਂ ਸਾਰੇ ਠੀਕ ਆ ਬਈ? ਪਾਣੀ ਧਾਣੀ ਆ, ਕੱਪੜਾ ਧੋਣਾ ਯਾਰ, ਤੇ ਬਿੱਠਾਂ ਬੁੱਠਾਂ ਜਿਹੀਆਂ ਮਾਰੀਆਂ ਕੇਰੀ ਵਾਲੀਆਂ ਇਹਨਾਂ ਨੇ। ਹਾਂਜੀ, ਕੋਈ ਕਮੀ ਪੇਸ਼ੀ ਰਾਣੀਏ, ਤੂੰ ਦੱਸ ਯਾਰਾ। ਬਾਬੇ ਆਹ ਕਬੂਤਰੀਆਂ ਤੇ ਤਾਂ ਆਪਣੀਆਂ ਜਿਹੜੀਆਂ ਕਬੂਤਰੀਆਂ ਨਾ, ਇੰਨੀ ਆਸ ਸੀ ਨਾ ਸਾਰੀਆਂ ਕਬੂਤਰੀਆਂ ਤੇ, ਤੁਹਾਨੂੰ ਵੀ ਵੀਡੀਓ 'ਚ ਪਤਾ ਲੱਗਦਾ ਹੋਊਗਾ ਹਨਾ ਵੀ ਕੀ ਚੀਜ਼ਾਂ ਆ ਇਹ। ਪਰ ਚਲੋ ਜੋ ਮੁਕੱਦਰ ਨਹੀਂ ਹੁੰਦੇ ਨਾਲ ਹਨਾ, ਫਿਰ ਕੁਛ ਵੀ ਹੋ ਜਾਂਦਾ ਤੇ ਕੀ ਕਹਿ ਸਕਦੇ ਆ। ਐਤਕੀ ਆਸਾਂ ਇਹਨਾਂ ਤੇ ਬਹੁਤ ਸੀ ਆਪਾਂ ਨੂੰ ਕਬੂਤਰੀਆਂ ਤੇ। ਐਤਕੀ ਆਪਾਂ ਸਿੱਧੀਆਂ ਕਬੂਤਰੀਆਂ ਛੱਡਣੀਆਂ ਸੀ, ਨਹੀਂ ਤਾਂ ਆਹ ਜੋੜੇ ਦੀ ਆਪਾਂ ਕਦੀ ਬਾਹਰ ਸਿੱਧੀ ਨਹੀਂ ਛੱਡੀ, ਇਹਨਾਂ ਦੇ ਗਾਂਹ ਬੱਚੇ ਛੱਡੀ ਦੇ ਆ ਕਬੂਤਰੀਆਂ ਦੇ। ਐਤਕੀ ਆਹ ਦੋ ਕਬੂਤਰੀਆਂ ਆਪਾਂ ਸਿੱਧੀਆਂ ਛੱਡਣੀਆਂ ਸੀ, ਦੋ ਤਿੰਨ, ਪਰ ਢਿੱਲੀਆਂ ਮੁੱਠੀਆਂ। ਉੱਤਰ ਦਾ ਭਲਾ ਹੋ ਜੇ, ਉੱਪਰ ਗਿਆ ਕੂਲਰ। ਭਰਨ ਗਿਆ ਸੀ ਤੇ ਉਹ ਪਾਣੀ ਓਵਰ ਹੋ ਗਿਆ, ਪਿੱਛੋਂ ਪੈਪ ਲਾਉਣ ਦਾ ਚੇਤਾ ਭੁੱਲ ਗਿਆ। ਟੂਟੀ ਚੱਲਦੀ ਸੀ ਬਾਹਰੋਂ, ਪਾਣੀ ਦਾ ਓਵਰ ਗੰਦ ਪਾ ਦਿੱਤਾ ਹਨਾ। ਤੇ ਆਹ ਲਓ ਵੀ ਬਾਬਿਓ, ਅਗਲੀ ਵਾਰੀ ਇੱਥੇ ਮੈਟ ਵਿਛਾਵਾਂਗੇ ਆਪਾਂ ਥੱਲੇ, ਜਾਂ ਹੁਣ ਮੈਂ ਜਿੱਦਣ ਸ਼ਹਿਰ ਗਿਆ ਨਾ, ਇੱਥੇ ਮੈਟ ਲੈ ਕੇ ਆਉਣਾ, ਥੱਲੇ ਮੈਟ ਵਿਛਾਉਣਾ, ਡੇਲੀ ਸਫਾਈ ਹੋ ਜਾਇਆ ਕਰੂਗੀ ਮੈਟ ਦੀ। ਤੇ ਆਹ ਦਰਵਾਜ਼ੇ ਵੀ ਦੇਖਦਾ ਮੈਂ ਬਣਨੇ ਦਿੰਨਾ, ਦਰਵਾਜ਼ੇ ਵੀ ਐਵੇਂ ਆ ਨਾ ਪਾਸ ਜੇ, ਇਹ ਪੁਰਾਣੇ ਦਰਵਾਜ਼ੇ ਸੀ ਪਹਿਲੇ ਖੁੱਡਿਆਂ ਦੇ। ਤੇ ਅਗਲੀ ਵਾਰੀ ਫੇਰ ਆਪਾਂ ਪਲਸਤਰ ਕਰਾ ਕੇ ਸਾਰਾ ਹੀ ਅੰਦਰਾਂ ਚੋਂ ਪੱਕਾ ਪਲਸਤਰ ਕਰਾ ਦੇਣਾ। ਥੱਲੇ ਵੀ, ਥੱਲੇ ਤਾਂ ਸੀਗਾ ਹੀ, ਥੱਲੇ ਉਹ ਖਰਾਬ ਹੋ ਗਿਆ ਹਨਾ, ਖਾ ਖੂ ਗਏ Kabutar, ਮਨਿਆਦ ਲੰਘ ਗਈ ਹੁਣ। ਤੇ ਆਹ ਛੱਤ ਨੂੰ ਵੀ, ਇਹ ਵੀ ਸੀਲਿੰਗ ਡਾਊਨ ਕਰਦੇ ਆ। ਦੇਖਦਾ ਕੋਈ ਬੰਦਾ ਲੱਭਦਾ, ਰੰਗ ਵਾਲੇ ਲਾਉਣੇ ਆ ਹੁਣ ਆਪਾਂ, ਘਰੇ ਰੰਗ ਕਰਾਉਣਾ ਸਾਰੇ ਹੀ। ਤੇ ਉਹ ਤੋਂ ਪਹਿਲਾਂ ਪਹਿਲਾਂ ਦੇਖਦੇ ਆ ਕਰਾ ਕੇ, ਤੇ ਨਾਲ ਹੀ ਖੁੱਡੇ ਵੀ ਰੰਗ ਕਰਾ ਲਈਏ, ਸੂਤ ਲੱਗ ਜੂ ਆਪਣਾ ਵੀ। ਸ਼ੀਲੇ ਨੂੰ ਦੇਖਦਾ, ਉਹਨੂੰ ਕਹਿੰਦਾ ਕੱਢ ਟਾਈਮ, ਤੇ ਜੇ ਟਾਈਮ ਲੱਗਦਾ ਤੇ ਪਲਸਤਰ ਪਲੂਸਤਰ ਕਰਾ ਲਈਏ, ਨਾਲੇ ਤਰ ਤੁਰ ਹੋ ਜਾਣਗੇ ਖੁੱਡੇ, ਠੰਡੇ ਰਿਹਾ ਕਰੂਗੇ। ਆਹ ਸਾਰੇ ਪਲਸਤਰ ਕਰਕੇ ਰੰਗ ਕਰਾ ਲਈਏ, ਉੱਤੇ ਸੀਲਿੰਗ ਕਰਾ ਲਈਏ ਕੋਈ ਬੰਦਾ ਲੱਭ ਕੇ। ਹੋਰ ਵੀ ਕੰਮ ਵਧਾਉਣ ਦੀ ਮੈਨੂੰ ਹਨਾ ਹੈਗੀ ਦਿਲ 'ਚ ਤਮੰਨਾ ਕਿ ਆਪਾਂ ਖੁੱਡੇ ਖੱਡੇ ਵੱਡੇ ਕਰੀਏ ਥੋੜ੍ਹੇ ਜਿਹੇ ਹੋਰ। ਦੇਖਦੇ ਆ ਜਾਂ ਤਾਂ ਅਗਲੀ ਵਾਰ ਕੀ ਕਰਨਾ ਆਪਾਂ, ਇਹਦੇ ਉੱਤੇ ਸਾਰਾ ਹੀ ਖੁੱਡਾ ਹੀ ਬਣਾ ਦੇਣਾ ਫੇਰ। ਆਹ ਵੀ ਖੁੱਡਾ ਹੀ ਬਣਾ ਦਾਂਗੇ ਐਦਾਂ ਖੁੱਡੇ ਬਣਾ ਕੇ। ਜੋ ਮੇਰੇ ਹਨਾ ਤੁਸੀਂ ਦੱਸਿਓ ਵਧੀਆ ਲੱਗੂਗਾ ਜੇ ਇਹਨੂੰ ਆਪਾਂ ਸਾਰੇ ਨੂੰ ਇੱਦਾਂ ਹੀ ਖੁੱਡਾ ਬਣਾ ਕੇ ਉੱਤੇ, ਇਹਦੇ ਉੱਤੇ ਇੱਕ ਹੋਰ ਖੁੱਡਾ ਬਣਾ ਦਈਏ ਜਿੱਦਾਂ ਆਹ ਬਣਿਆ ਆ, ਡਬਲ ਸਟੋਰੀ ਕਰਕੇ ਤੀਜਾ ਫਿਰ ਉੱਤੇ ਖੁੱਡਾ। ਐਦਾਂ ਦਾ ਕੋਈ ਸੋਚਿਆ, ਦੇਖਦੇ ਆ ਜੇ ਗੱਲ ਬਣ ਗਈ ਤਾਂ ਕਰ ਦਿਆਂਗੇ ਇੱਦਾਂ ਹਨਾ।
ਹੈ ਤਾਂ ਹਾਈਟ ਤਾਂ ਉਹਦਾ ਬਹੁਤ ਬਣ ਜਾਣੀ। ਚੱਲ ਐਦਾਂ ਜੰਗਲਾ ਜਿਹਾ ਕੱਢ ਦਾਂਗੇ ਆਪਾਂ ਉਹਨਾਂ ਦੇ ਉੱਤੇ ਵੀ, ਫਿਰ ਉਹਦੇ ਉੱਤੇ ਫੇਰ ਖੁੱਡਾ, ਪੌੜੀ ਇੱਥੋਂ ਚੜੂਗੀ ਫਿਰ ਸਿੱਧੀ ਹੋਈ, ਕਿਸ ਹਿਸਾਬ ਨਾਲ ਬਣਾਵਾਂਗੇ, ਹਨਾ। ਆ ਮੋਹਰ ਨੂੰ ਦਰਵਾਜ਼ੇ, ਇੱਧਰ ਨੂੰ ਦਰਵਾਜ਼ੇ ਕਰ ਲਾਂਗੇ ਉਹਦੇ ਤੇ, ਇੱਥੇ ਮੋਹਰੇ ਚੜ੍ਹਨ ਨੂੰ ਖਲੋਣ ਨੂੰ ਜਾਲੀ ਬਣਾ ਦਾਂਗੇ, ਉਹਦੇ ਉੱਤੋਂ ਅੰਦਰ ਚੱਲ ਜਾ ਕਰਾਂਗੇ, ਹਨਾ। ਤੇ ਇੱਧਰ ਤਾਂ ਕੀ ਬਣਾਉਣੇ ਹੁਣ, ਫਿਰ ਸਾਰੇ ਪਾਸੇ ਕੋਠਾ ਸਾਰਾ ਘੇਰਿਆ ਜਾਣਾ। ਇੱਥੇ ਬਣਾਵਾਂਗੇ, ਇੱਥੇ ਸਲਾਹ ਦਿਓ ਜੇ ਬਣਾਏ, ਨਹੀਂ ਤਾਂ ਫਿਰ ਅੱਗੇ ਅਗਲੇ ਮੇਰੀ ਤਾਂ ਉੱਦਾਂ ਇੱਕ ਇਹ ਵੀ ਆ ਵੀ ਪਲਾਟ ਦੇਖਦਾ ਫਿਰਦਾ, ਜੇ ਬਾਹਰ ਪਲਾਟ ਮਿਲ ਜਾਵੇ ਤਾਂ ਉੱਥੇ ਬਣਾਈਏ, ਕਬੂਤਰਾਂ ਦਾ ਸ਼ੌਂਕ ਉੱਥੇ ਕਰੀਏ, ਉੱਥੇ ਕੁੱਕੜ ਕਾਕੜ ਸਾਰਾ ਕੁਝ ਰੱਖਾਂਗੇ A to Z। ਬਾਕੀ ਹੌਲੀ ਹੌਲੀ ਆ ਨਾ, ਹੌਲੀ ਹੌਲੀ ਕਰਾਂਗੇ, ਤੁਸੀਂ ਪਿਆਰ ਦਿੰਦੇ ਰਹੋ ਬਸ, ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਸ ਇਹੀ ਤੁਹਾਡਾ ਪਿਆਰ ਚਾਹੀਦਾ, ਇੰਨਾ ਕੁ ਆਪਣਾ ਸਾਥ ਦੇਈ ਚਲੋ ਤੇ ਆਪਾਂ ਕੰਮ ਖਿੱਚੀ ਜਾਣਾ ਬਸ, ਪਿੱਛੇ ਨਹੀਂ ਮੁੜਦੇ ਹੁਣ ਬਾਬੇ ਦਾ ਨਾਂ ਲੈ ਕੇ। ਤੇ ਆਹ ਬਾਬੇ ਉਹ ਹਰੇਕ ਵੀਡੀਓ 'ਚ ਮੈਂ ਦਿਖਾਉਣਾ, ਮੇਰੇ ਤੋਂ ਫੇਰ ਕਈ ਵੀਰ ਪੁੱਛਦੇ ਆ ਨਾ, ਤੇ ਮੈਡੀਵੋਰਮ ਆ ਤੇ ਆਹ ਹੀ ਆਪਾਂ ਲਾਉਂਦੇ ਆ, ਹਨਾ। ਵੀ ਮਲੱਪਾਂ ਦੀ ਆਹ ਗੋਲੀ ਸੀ, ਮੈਂ ਤਾਂ ਨਿੰਦੀ ਹੋਈ ਸੀ, ਚਲੋ ਵੈ ਲਾਉਣ ਦਾ ਤਰੀਕਾ ਗਲਤ ਸੀ ਆਪਣਾ, ਲਾਈ ਸਹੀ ਤਰੀਕੇ ਨਾਲ ਤਾਂ ਸਹੀ ਰਿਜ਼ਲਟ ਮਿਲ ਗਿਆ ਇਹਦਾ, ਹਨਾ। ਤੇ ਸਹੀ ਆ ਇਹ ਵਾਲੀ ਵੀਰੇ ਦੇਖ ਲਿਆ ਕਰੋ ਵਾਰ-ਵਾਰ ਇੱਕੋ ਚੀਜ਼ ਨੂੰ, ਹਨਾ। ਮੈਂ ਵੀ ਨਹੀਂ ਦੱਸਦਾ ਚੰਗਾ ਲੱਗਦਾ, ਮੈਂ ਹਰ ਇੱਕ ਵੀਡੀਓ 'ਚ ਪਾਈਆਂ ਹੁੰਦੀਆਂ ਚੀਜ਼ਾਂ। ਵੀਡੀਓ ਪੂਰੀ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਲੱਗਣਾ। ਤੁਸੀਂ ਮੂਹਰੇ ਮੂਹਰੇ ਦੇਖਦੇ ਆ ਵੀਡੀਓ, ਬਾਅਦ 'ਚ ਉਹ ਬੰਦ ਕਰ ਦਿੰਦੇ। ਵੀਡੀਓ ਸਾਰੀ ਦੇਖਿਆ ਕਰੋ ਤਾਂ ਹੀ ਚੀਜ਼ਾਂ ਤੁਹਾਨੂੰ ਪਤਾ ਲੱਗੂਗੀਆਂ ਵੀ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਿਖਾਈਆਂ। ਕਿਹੜੀਆਂ ਦਾ ਪੁੱਛਦੇ ਤੇ ਆਹ ਗਲੂਕੋਜ਼ ਵਰਤਦਾ ਮੈਂ, ਹਨਾ। ਇਹ ਮੈਂ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਈ ਸੀ ਆ, ਉੱਦਾਂ ਵੀ ਇਹ ਵੀ ਖਤਮ, ਆਪਣਾ ਵੀ ਲਿਆਉਣ ਵਾਲਾ ਹੋ ਗਿਆ, ਹਨਾ। ਕੱਲ੍ਹ ਦੀ ਦਿਹਾੜੀ ਮਸਾਂ ਲੰਘਣੀ ਹੈ ਨਾ, ਤੇ ਇਹ ਵੀ ਲਿਆਵਾਂਗੇ। ਤੇ ਬਦਾਮ ਵੀ ਮੁੱਕ ਗਏ ਬਾਬਿਓ, ਬਦਾਮ ਵੀ ਫਿਨਿਸ਼, ਜਿੰਨੇ ਕੁ ਸੀਗੇ ਓਨੇ ਕੁ ਭੇਜਤੇ ਆ ਮੈਂ। ਤੇ ਦੇਖਦਾ ਥੱਲੇ ਜੇ ਹੋਏ ਨਾ ਖਾਣ ਖੂਣ ਨੂੰ ਘਰਦਿਆਂ ਨੇ ਰੱਖੇ ਹੋਏ ਤਾਂ ਉਹ ਲਿਆਉਂਦੇ ਆ, ਉਹ ਕਰਦੇ ਆ ਕਲਟੀ, ਹਨਾ। ਅੱਜ ਕੱਲ੍ਹ ਦਾ ਸਾਰੀ, ਫਿਰ ਕੱਲ੍ਹ ਨੂੰ ਜਾ ਕੇ ਲੈ ਆਉਂਦੇ ਆ, 5-7 ਕਿੱਲੋ ਲੈ ਆਵਾਂਗੇ ਹੋਰ। ਤੇ 15 ਕੁ ਕਿੱਲੋ ਪਹਿਲਾਂ ਲਿਆਂਦੇ ਸੀ, ਉਹ ਤਾਂ ਲੱਗ ਲੁੱਗ ਗਏ ਆ, ਬਾਜ਼ੀਆਂ ਚਾਰ ਛੱਡੀਆਂ ਆ ਤੇ ਬਦਾਮ ਇੰਨੇ ਖਵਾ ਛੱਡੇ ਆ, ਹਨਾ। ਉਹ ਬਦਾਮ ਇਹ ਵੀ ਨਹੀਂ ਕਿ ਇਕੱਲਿਆਂ ਨੂੰ ਇੰਨੇ ਪਾਤੇ, ਉਹ ਕਬੂਤਰ ਕੱਢੇ ਵੀ ਬਹੁਤ ਸੀ ਨਾ ਆਪਾਂ ਪਹਿਲਾਂ, ਘੱਟੋ ਘੱਟ 40-50 ਕਬੂਤਰ ਕੱਢੇ ਸੀ, 50 ਕਬੂਤਰਾਂ ਨੂੰ ਬਦਾਮ ਪਾਉਂਦੇ ਸੀ, ਜਿੱਦਾਂ ਦਾ ਆਪਾਂ ਸੋਚਿਆ ਸੀ, ਜਿੰਨੀਆਂ ਐਂਟਰੀਆਂ ਦਿੱਤੀਆਂ ਸੀ। ਰੱਬ ਵੱਲੋਂ ਬਾਜ਼ੀਆਂ ਵੀ ਕੈਂਸਲ ਹੋ ਗਈਆਂ ਸਾਰੀਆਂ ਵੱਡੀਆਂ ਬਾਜ਼ੀਆਂ ਜਿੰਨੀਆਂ ਵੀ ਸੀ, ਹਨਾ, ਉਹ ਵੀ ਕੈਂਸਲ ਹੋ ਗਈਆਂ ਆ। ਬਾਕੀ ਸਵੇਰ ਤੋਂ ਸ਼ਾਮ ਤੱਕ ਤਾਂ ਬਾਬੇ ਆਪਣੇ ਖੁੱਡੇ ਠੰਡੇ ਰਹਿੰਦੇ ਆ। ਜਿਹੜੇ ਸ਼ਾਮ ਨੂੰ ਆ ਕੇ ਆਹ ਟਾਈਮ ਦੀ ਧੁੱਪ ਟਿਕਵੀਂ ਪੈਂਦੀ ਨਾ, ਇਹ 'ਚ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਹੁਮਸ ਅੰਦਰਲੇ ਖੁੱਡਿਆਂ 'ਚ ਬਣਦੀ ਆ। ਇੱਥੇ ਨਹੀਂ, ਇੱਥੇ ਤਾਂ ਕੂਲਰ ਚੱਲਦਾ ਹੀ ਹੁੰਦਾ, ਹਨਾ। ਇੱਥੇ ਨਹੀਂ ਹੁਮਸ ਬਣਦੀ, ਇੱਥੇ ਤਾਂ ਠੰਡੀ ਆ, ਛੱਤ ਵੀ ਇੰਨੀ ਨਹੀਂ ਤਪਦੀ, ਮਾੜੀ ਮੋਟੀ ਤੇ ਚਲੋ ਹੁਣ ਸੇਕ ਪੈਣਾ ਹੀ ਆ, ਹਨਾ। ਤੇ ਆਹ ਵੀ ਕੱਪੜਾ ਕੁੱਪੜਾ ਲਾਹ ਦਿੰਨੇ ਆ ਮੂਹਰਿਓਂ, ਤੇ ਇੱਥੇ ਵੀ ਆ ਕਬੂਤਰ, ਹਨਾ, ਹਵਾ ਲੱਗਣ ਲੱਗ ਪਊਗੀ, ਆਹ ਵੀ ਲਾਹ ਦਿੰਨੇ ਆ ਹੁਣ। ਲੈ ਲਾਹ ਹੀ ਦਿੰਨੇ ਗੱਲਾਂ ਬਾਤਾਂ ਕਰਦੇ ਕਰਦੇ ਨਾਲ ਹੀ।
ਆ ਵੀ ਇਦਾਂ ਨਹੀਂ ਹੁਣ ਰੱਖਣਾ ਆਪਾਂ ਬਾਬਿਓ। ਅਗਲੀ ਵਾਰ ਨਾ ਕਿਸੇ ਚੀਜ਼ ਦੀ ਜਾਂ ਪਲਾਸਟਿਕ ਦੀਆਂ ਸ਼ੀਟਾਂ ਆਉਂਦੀਆਂ ਇੱਕ, ਉਹਦਾ ਬਣਾਵਾਂਗੇ ਕਬਜੇ ਲੱਗਣ ਵਾਲੇ ਬਾਹਰੋਂ। ਕਬਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹਤਾ ਤੇ ਜਾਲੀ, ਫੇਰ ਦਰਵਾਜ਼ਾ ਬੰਦ ਕਰੋ ਕੁੰਡੀਆਂ ਲਾ ਕੇ, ਹਨਾ। ਸਾਰੇ ਦਰਵਾਜ਼ਿਆਂ 'ਤੇ ਇੱਦਾਂ ਹੀ ਬਣਾਵਾਂਗੇ। ਪਲਾਸਟਿਕ ਦੀਆਂ ਇੱਕ ਸ਼ੀਟਾਂ ਹੁੰਦੀਆਂ ਆ, PVC ਵਾਂਗੂ ਹੁੰਦੀਆਂ ਉਹ, ਉਹ ਖਰਾਬ ਨਹੀਂ ਹੁੰਦੀਆਂ, ਮੋਟੀ ਹੁੰਦੀ ਏਡੀ ਅੱਧੀ ਜੀ ਉਹ, ਤੇ ਉਹ ਇਹਨਾਂ ਦੇ ਨਾਲ ਹੀ ਫਿੱਟ ਕਰਾਵਾਂਗੇ ਕਿਸੇ ਤਰੀਕੇ ਨਾਲ। ਉਹ ਖੋਲ੍ਹਣੇ ਉਹ ਖੋਲ੍ਹ ਲਈਏ, ਤੇ ਜੇ ਦਰਵਾਜ਼ੇ ਖੋਲ੍ਹਣੇ ਆ ਤੇ ਇਹਨੂੰ ਜਾਲੀ ਰੱਖਣੀ ਆ ਤੇ ਜਾਲੀ, ਤੇ ਦੁਪਹਿਰਾਂ ਨੂੰ ਬੰਦ ਕਰਨੇ ਤਾਂ ਉਹ ਲਾ ਦਿਓ, ਹਨਾ। ਸਾਰੇ ਦਰਵਾਜ਼ਿਆਂ 'ਤੇ ਬਣਾਵਾਂਗੇ ਅਗਲੀ ਵਾਰ, ਇੱਦਾਂ ਦਾ ਕੁਛ ਕਰਾਂਗੇ ਆਪਾਂ। ਬਾਬੇ ਇਹਦਾ ਆਪਾਂ ਪੋਟਾ ਤੇ ਪੂਛ ਕੀਤੀ ਸੀ ਹਨਾ ਪੁਰਾਣੀ ਹੋਈ, ਤੇ ਪੋਟਾ ਤੇ ਇਹ ਕੱਲ੍ਹ ਹੀ ਲਾਇਆ ਸੀ ਹਰਾ, ਤੇ ਪੂਛ ਪੁਰਾਣੀ ਕੀਤੀ ਹੈ ਨਾ। ਇਹਦਾ ਹੁਣ ਵੱਡਾ ਟੂਸਾ ਕਰਾਂਗੇ ਆਪਾਂ, ਇੱਕ ਵੱਡਾ ਸਾਰਾ ਵੱਡਾ ਟੂਸਾ ਕਰ ਦੇਣਾ, ਹਰਾ ਕਰਾਂਗੇ ਜਾਂ ਗੁਲਾਬੀ ਕਰਾਂਗੇ ਹਨਾ, ਤੇ ਪੂਛ ਵੀ ਗੂੜ੍ਹੀ ਕਰ ਦਾਂਗੇ ਇੱਕ ਵਾਰੀ। ਵੱਡਾ ਟੂਸਾ ਕਰਕੇ ਇਹਦੀਆਂ ਚਾਰ ਕਡਾਰਾਂ ਪਾਣੀ ਵਾਲੀਆਂ ਕਰਾ ਕੇ ਤੇ ਉਸਤਾਦ ਉਹਨਾਂ ਨੂੰ ਛੱਡੀਏ ਹਨਾ ਪਾਣੀ ਤੇ, ਸੋਰੀ ਬਾਜੀ ਤੇ, ਪਾਣੀ ਤੇ ਕਹੀ ਜਾਂਦਾ, ਪਾਣੀ ਤਾਂ ਲਾਉਣਾ ਹੀ ਆ, ਤੇ ਬਾਜੀ ਤੇ ਛੱਡੀਏ। ਆਹ Kabutar ਦੇ ਵੀ ਰੰਗ ਲਾਉਣ ਵਾਲਾ ਹੋਇਆ ਆ, ਇਹਦੇ ਵੀ ਰੰਗ ਲਾਉਂਦੇ ਆ। ਰੰਗ ਥਿਨਰ ਖਤਮ ਹੋਇਆ, ਰੰਗ ਹੈਗਾ, ਥਿਨਰ ਲਿਆ ਕੇ ਨਾ ਰੰਗ ਬਣਾਉਂਦੇ ਆ। ਤੇ ਅਗਲੀ ਵਾਰੀ ਡਾਈ ਮੰਗਾਵਾਂਗੇ, ਪੱਥਰ ਡਾਈ। ਐਤਕੀ ਸੀਗੀ ਖਤਮ ਹੋ ਗਈ ਉਹ, ਪਹਿਲਾਂ ਲੱਗੀ ਹੋਈ ਆਹ ਕਬੂਤਰੀਆਂ ਦੇ ਬੱਚਿਆਂ ਦੇ ਲਾਈ ਸੀ, ਹਜੇ ਤੱਕ ਵੀ ਜਿਹੜੇ ਪਰ ਝੜ ਕੇ ਆਏ ਉਹੀ ਨਵੇਂ ਆ, ਬਾਕੀ ਹਜੇ ਤੱਕ ਉਦਾਂ ਹੀ ਆ। ਕੰਮ ਉਹੀ ਹੋ ਜਾਂਦਾ ਆ। ਅੱਜ ਧੁੱਪ ਲੱਗੀ ਆ, ਵਧੀਆ ਦਿਨ ਲੱਗਾ ਸੀ ਵੀ ਚੱਲ ਹੁਣ ਲੱਗੂਗੇ, ਤੇ ਬੱਦਲ ਫਿਰ ਹੋ ਗਿਆ। ਜਿੰਨੀ ਕੁ ਗਹਿਰ ਚੜੀ ਸੀ ਤੇ ਬੱਦਲ ਹੋਣ ਦੇ ਚਾਂਸ ਹੈਗੇ ਵੀ ਸੀ। ਤੇ ਕੱਲ੍ਹ ਨੂੰ ਹੈਗਾ ਆਪਣੇ ਪਿੰਡ ਮੇਲਾ, ਜਿਹੜਾ ਜਿਹੜਾ ਵੀਰ ਕਹੂਗਾ ਕਿ ਹਾਂ ਮੇਲੇ ਦੀ ਵੀਡੀਓ ਬਣਨੀ ਚਾਹੀਦੀ, ਅੱਜ ਕਮੈਂਟ ਆਉਣਗੇ ਤੇ ਫਿਰ ਉਹ ਫਰਮਾਇਸ਼ ਤੇ ਕਿ ਕਬੂਤਰਾਂ ਦੀ ਓ ਬਣਾਈਏ ਆਪਾਂ ਹਨਾ। ਆਹੀ ਠੀਕ ਆ, ਜੇ ਮੇਲੇ ਦੀ ਵੀਡੀਓ ਦੇਖਣੀ ਤਾਂ ਦੱਸ ਦਿਓ ਬਾਬੇ, ਕੱਲ੍ਹ ਨੂੰ ਮੇਲੇ ਦੀ ਵੀਡੀਓ ਬਣਾਵਾਂਗੇ ਜਾ ਕੇ, ਨਹੀਂ ਤਾਂ ਫਿਰ ਘਰੇ ਤਾਂ ਆਪਾਂ ਹੈਗੇ ਹੀ ਆ। ਇਹਨਾਂ ਨੂੰ ਪਾਣੀ ਪੂਣੀ ਪਾਇਆ ਹੁਣ ਮਾਦੀਆਂ ਨੂੰ ਸਾਰੀਆਂ ਨੂੰ ਦੁਬਾਰਾ ਫੇਰ ਹਨਾ, ਪੀ ਪੂ ਲੈਣਗੀਆਂ ਕਰੀ ਰਜਮਾ ਪਾਣੀ। ਤੇ ਆ ਆਪਣੀਆਂ ਚਿੜੋ ਚਿੜੋ ਇਹ ਚਿੜੀਓ, ਬੜੇ ਸੋਹਣੇ ਸੋਹਣੇ ਰੰਗ ਸੀ ਬਾਬੇ, ਸਾਰੀਆਂ ਮਰ ਮੁਰ ਗਈਆਂ ਵਿਚਾਰੀਆਂ, ਆਹੀ ਰਹਿ ਗਈਆਂ। ਬੜੇ ਰੰਗ ਸੀ, ਹੋਰ ਤਰ੍ਹਾਂ ਤਰ੍ਹਾਂ ਦੇ ਰੰਗ ਸੀ ਹਨਾ। ਇਹ 'ਚ ਬਾਬੇ ਦੋ ਕਾਣੇ Kabutar ਆ ਆਪਣੇ, ਤੇ ਉਹ ਕੱਢਣੇ ਆ। ਇੱਕ ਆਹ ਕਾਣਾ ਬੈਠਾ, ਇੱਕ ਆਹ। ਇਹਨਾਂ ਨੂੰ ਮਾਰਦੇ ਆ ਕਬੂਤਰਾਂ ਨੂੰ। ਆਹ ਤਾਂ ਠੀਕ ਆ, ਇਹਨੂੰ ਜ਼ਿਆਦਾ ਮਾਰਦੇ ਆ ਜਿਹੜੇ ਨੂੰ। ਇਹ ਸ਼ੀਲੇ ਵੱਲੋਂ ਆਇਆ ਸੀ ਬਾਬੇ, ਇੱਕ ਅੱਖ ਤੇ ਇਹਦੀ ਹੈ ਹੀ ਨਹੀਂ ਨਾ, ਕਾਣਾ ਆ ਇਹ। ਤੇ ਆਹ ਇਧਰੋਂ ਕਾਣਾ ਆ, ਇੱਧਰ ਵੀ ਮਾਰ ਮਾਰ ਕੇ ਬੁਰਾ ਹਾਲ ਕਰਤਾ ਯਾਰ, ਮੈਂ ਕੱਢਦਾ ਕੱਢਦਾ ਹੀ ਰਹਿ ਗਿਆ। ਮੈਨੂੰ ਲੱਗਦਾ ਆ ਵੀ ਵਿਚਾਰੇ ਦੀ ਕਾਣੀ ਕੂਣੀ ਕਰ ਛੱਡੀ ਆ ਮਾਰ ਮਾਰ ਕੇ। ਇਹਦੇ ਪੁੰਨਾ ਇਹ ਡਰੋਪ ਜਿਹਾ ਪੁੰਨਾ ਅੱਖਾਂ 'ਚ ਕੋਈ, ਫਿਰ ਇਹਨੂੰ ਮਾਦੀਆਂ ਲਈ ਛੱਡਾਂਗੇ ਇੱਧਰ ਹੀ, ਨਰਾਂ 'ਚ ਨਹੀਂ ਛੱਡਦੇ ਹੁਣ, ਨਹੀਂ ਤਾਂ ਇਹਦਾ ਕੰਮ ਕਰ ਦੇਣਾ। ਇਹਦੇ ਬੱਚੇ ਬਹੁਤ ਸੋਹਣੇ ਉੱਡਦੇ ਆ ਬਾਬੇ ਬਾਹਰ। ਤੇ ਪਹਿਲਾਂ ਸਹੀ ਸੀਗਾ ਇਹ, ਆ ਕੱਲ੍ਹ ਕੁ ਦਾ ਹੀ ਮਾਰਿਆ ਲੱਗਦਾ ਇਹਨੂੰ ਗਰੀਬ ਨੂੰ। ਕੋਈ ਨਹੀਂ, ਇਹਦੇ ਪਾਉਂਦੇ ਹਨਾ।
ਇਹਦੇ ਕੋਈ ਡਰੋਪ ਲੱਭਦਾ ਜੇ ਪਿਆ ਹੋਇਆ, ਮੈਨੂੰ ਲੱਗਦਾ ਕੋਈ ਪਿਆ ਹੀ ਨਹੀਂ ਹੋਣਾ ਆਈਸ ਡਰੋਪ। ਤੇ ਕੋਈ ਨਾ ਕੋਈ ਪਾਉਣਾ ਇਹਦੀ ਅੱਖ ਦੇ ਵਿੱਚ। ਤਾਂ ਬਾਬੇ ਨੂੰ ਇੱਥੇ ਛੱਡ ਦਿੱਤਾ ਮੈਂ ਹਨਾ, ਇਸ ਖਾਨੇ ਦੇ ਵਿੱਚ ਇੱਥੇ ਰੱਖਦਾ ਇਹਨੂੰ ਥੋੜ੍ਹੇ ਕੁ ਦਿਨ ਸੈੱਟ ਸੁੱਟ ਕਰਕੇ ਫੇਰ ਇਹਨੂੰ ਮਾਦੀਆਂ ਲਪਾ ਦਾਂਗੇ। ਹੁਣ ਡਰੋਪ ਮੇਰੇ ਤੋਂ ਹੈ ਨਹੀਂ ਕੋਈ ਵੀ, ਤੇ ਇਹਨੇ ਸਹੀ ਹੋ ਜਾਣਾ। ਜੇ ਇਹਨੂੰ ਉੱਧਰ ਛੱਡਿਆ ਉਹਨਾਂ ਨੇ ਹੋਰ ਕਾਣਾ ਕਰ ਦੇਣਾ ਇਹਨੂੰ ਮਾਰ ਮਾਰ ਕੇ। ਕੂਲਰ ਵੀ ਹਵਾ ਮਾਰੀ ਜਾਂਦਾ ਹੈ ਜਰਾ ਖਿੱਚ ਕੇ। ਤੇ ਆਹ ਖੋਲ ਤੇ ਮੈਂ ਸਾਈਡ ਤੋਂ, ਤੇ ਆਹ ਆਪਣੀਆਂ ਕਬੂਤਰੀਆਂ। ਇਸ ਵੇਲੇ ਹਨੇਰਾ ਹੋ ਜਾਂਦਾ ਖੁੱਡਿਆਂ 'ਚ, ਹੋਰ ਕੋਈ ਗੱਲ ਨਹੀਂ ਬਾਬਿਓ। ਤੇ ਲਾਈਟ ਜਗਾਈਏ, ਰਾਤ ਨੂੰ ਕਬੂਤਰ ਮੂੰਹ ਮਾਰਨਾ ਗਿੱਝ ਜਾਂਦੇ, ਨਹੀਂ ਤਾਂ ਥੱਲੇ ਹਨੇਰਾ ਹੋਵੇ ਨਾ ਖੁੱਡੇ ਜੇ ਕਬੂਤਰ ਬਾਹਲੇ ਬਾਬੇ ਬਾਹਲਾ ਵੀ ਮੂੰਹ ਮਾਰਦੇ ਆ ਨਾ ਕਬੂਤਰ ਥੱਲੇ। ਤੇ ਰਾਤ ਨੂੰ ਲਾਈਟ ਨਹੀਂ ਹੋਣੀ ਚਾਹੀਦੀ ਖੁੱਡੇ 'ਚ, ਹਨੇਰਾ ਹੋਣਾ ਚਾਹੀਦਾ। ਰਾਤ ਨੂੰ ਗਿੱਝਦੇ ਥੱਲੇ ਮੂੰਹ ਮਾਰਨ ਕਬੂਤਰ, ਜਦੋਂ ਰਾਤ ਨੂੰ ਭੁੱਖ ਲੱਗਦੀ ਨਾ ਫੇਰ ਮਾਰਦੇ ਮੂੰਹ। ਤੇ ਜਾਂ ਫਿਰ ਕੈਲਸ਼ੀਅਮ ਕੁਲਸ਼ੀਅਮ ਦੀ ਘਾਟ ਹੋਵੇ ਜਾਂ ਹਨਾ ਕੋਈ ਇੱਦਾਂ ਦੀ। ਤੇ ਉਹ ਜਿਹੜੀ ਮਾਦੀ ਆਪਣੀ ਬਿਮਾਰ ਹੋਈ ਸੀ ਉਹ ਵੀ ਬਿਲਕੁਲ ਸਹੀ ਹੋ ਗਈ ਹਨਾ। ਆਹ ਵਾਲੀ ਆਹ ਲਾਲ ਚੀਨੀ ਜੀ ਸੀ, ਹੁਣ ਬਿਲਕੁਲ ਸਹੀ ਆ। ਇੱਕ ਵਾਰੀ ਦਵਾਈ ਦੇਣ ਨਾਲ ਹੀ ਹੋ ਗਈ ਸੈੱਟ। ਹਨੇਰਖਾਨਾ ਫੇਰ ਚੱਲ ਪਿਆ ਬਹੁਤ ਜ਼ਿਆਦਾ। ਤੇ ਉੱਪਰ ਦੇਖ ਲਈਏ ਕੀ ਹਿਸਾਬ ਕਿਤਾਬ ਆ, ਹਨੇਰੀ ਆਊਗੀ ਫੇਰ। ਇੱਕ ਜਗ੍ਹਾ ਦਾ ਵੀ ਕੰਮ ਖਰਾਬ ਹੋ ਜਾਂਦਾ, ਇੱਕ ਜਗ੍ਹਾ ਦਾ ਵੀ। ਉੱਪਰ ਠੀਕ ਹੀ ਆ ਨਾ, ਇਹਨੂੰ ਰਹਿਣ ਦਿੰਦੇ ਕੱਪੜੇ ਨੂੰ ਇੱਦਾਂ ਹੀ, ਹਵਾ ਹਵਾ ਫਿਰਦੀ ਰਹੂਗੀ ਵਿੱਚ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗਦੀ ਜਾਂਦੀ ਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਇੰਸਟਾਗ੍ਰਾਮ ਤੇ ਵੀ Gopimalikpur ਆਪਣੀ ਚੈਨਲ ਆ, ਉੱਤੇ ਵੀ ਜਾ ਕੇ ਤੁਸੀਂ ਫੋਲੋ ਕਰ ਲਿਓ, ਤੇ ਉੱਤੇ ਵੀ ਛੋਟੀਆਂ ਵੀਡੀਓ ਮੈਂ ਪਾਉਂਦਾ ਰਹਿੰਦਾ ਆ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤਾਂ ਕਰ ਹੀ ਦਿਓ।